ਹੈਲੋ ਗਾਇਸ, ਇਹ ਆਪਣਾ ਅੱਠਵਾਂ vlog ਆ। ਅੱਜ ਆਪਾਂ ਬਾਘੇ ਵਾਲੇ ਕੂਲਰ ਲੈਣ ਚੱਲੇ ਆ। ਚਲੋ ਮਿਲਦੇ ਆ ਤੁਹਾਨੂੰ ਘਰੇ ਆ ਕੇ ਲਿਆ ਕੇ ਕੂਲਰ। ਲਓ ਜੀ, ਆਪਾਂ ਕੂਲਰ ਤਾਂ ਲੈ ਆਂਦਾ ਵਾ, ਐਲਸੀਡੀ ਵੀ ਨਾਲ ਹੀ ਲੈ ਆਂਦੀ। ਉਹ ਭਾਈ ਲੈ ਕੇ ਆਊਗਾ ਜਿਹਨੇ ਫਿੱਟ ਕਰਨੀ ਆ। ਇਧਰ ਪਾਪਾ ਜੀ ਅੱਗੇ ਫਿਰਦੇ ਆ। ਆ ਦੇਖ ਸਕਦੇ ਹੋ ਕੂਲਰ ਆਪਣਾ। ਫਿਰ ਤੁਹਾਨੂੰ ਦਿਖਾਵਾਂਗੇ ਜਦੋਂ ਉਹ ਐਲਈਡੀ ਲੈ ਕੇ ਆ ਗਿਆ। ਚਲੋ ਮਿਲਦੇ ਆ ਜਦੋਂ ਐਲਈਡੀ ਲੈ ਕੇ ਆ ਗਿਆ। ਲਓ ਜੀ, ਐਲਸੀਡੀ ਬਾਈ ਵਰਗੇ ਲੈ ਆਏ ਸੀਗੇ, ਆਪ ਤਾਂ ਉਹ ਉੱਠ ਕੇ ਐਲਸੀਡੀ ਲਾ ਗਏ ਆ। ਦਿਖਾਉਂਦੇ ਆ ਤੁਹਾਨੂੰ ਐਲਸੀਡੀ। ਚਾਚਾ ਜੀ ਦੀ ਮੂਵੀ ਚੱਲ ਰਹੀ ਆ। ਕੁਆਲਿਟੀ ਜਿਹੜੀ ਆ ਉਹ ਮੂਵੀ ਦੀ ਬਾਹਲੀ ਤਗੜੀ ਹੈਗੀ, ਇਸ ਕਰਕੇ ਸਹਿੰਦੀ ਨਹੀਂ ਐਲਸੀਡੀ, ਥੋੜਾ ਜਿਹਾ ਕਰਦੀ ਹੈਗੀ। ਆ ਐਲਸੀਡੀ ਦਾ ਡੱਬਾ ਪਿਆ, ਡੱਬਾ ਪਿਆ ਹੈਗਾ, ਦੇਖ ਸਕਦੇ ਹੋ। ਚੱਲਦੇ ਆ ਬਾਹਰ ਨੂੰ ਆਪਾਂ। ਲਓ ਜੀ, ਆਪਾਂ ਚੱਲਦੇ ਆ ਬਾਹਰ ਨੂੰ। ਆਸ-ਪਾਸ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਆਪਣੇ ਤੁਹਾਨੂੰ ਬੂਟੇ ਦਿਖਾਉਂਦੇ ਆਗੇ ਚੱਲ ਕੇ। ਦੇਖ ਸਕਦੇ ਹੋ, ਆ ਸੂਆ ਫਿਰ ਬਹਿ ਗਿਆ ਗਾ। ਇਹ ਸਰਕਾਰ ਦੀ ਬਹੁਤ ਗਲਤ ਗੱਲ ਆ ਗਈ। ਜਦੋਂ ਤਾਂ ਅੱਗਾਂ ਲੱਗੀਆਂ ਸੀ ਉਦੋਂ ਸੂਆ ਬੰਦ ਸੀ, ਹੁਣ ਸੂਆ ਛੱਡਤਾ। ਕਿਸਾਨਾਂ ਦੇ ਪਿੱਛੇ ਪਈ ਵੀ ਆ ਇਹ ਸਰਕਾਰ। ਜਦੋਂ ਆਪਾਂ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਸੀ, ਪੁਲਿਸ ਭੱਜ ਕੇ ਆ ਜਾਂਦੀ ਸੀ, ਸਾਰੇ ਭੱਜ ਕੇ ਆ। ਜੱਟਾਂ ਦੀਆਂ ਅੱਗਾਂ ਨੂੰ, ਕਣਕਾਂ ਨੂੰ ਅੱਗ ਲੱਗੀ, ਕੋਈ ਆਇਆ? ਕੋਈ ਨਹੀਂ ਆਇਆ। ਦੇਖ ਸਕਦੇ ਆਹ ਟਮਾਟਰ ਆਪਣੇ, ਆਹ ਗਵਾਰਾ ਬੀਜਿਆ ਵਾ, ਆਹ ਵੀ ਟਮਾਟਰ ਆਹ ਦੇਖ ਸਕਦੇ ਹੋ ਕਿੰਨੇ। ਆਹ ਨਿੰਬੂ ਲੱਗੇ ਵੇ ਆ। ਆਹ ਆਲੂ ਬੁਖਾਰਿਆਂ ਦਾ ਬੂਟਾ, ਆਲੂ ਬੁਖਾਰੇ ਹਨੇਰੀ ਆਉਣ ਕਰਕੇ ਬਹੁਤ ਡਿੱਗ ਗਏ ਆ। ਹੁਣ ਤਾਂ ਪੂਰੇ ਲਾਲ ਹੋਏ ਪਏ ਸੀਗੇ, ਹੁਣ ਤਾਂ ਬਹੁਤ ਖਰਾਬ ਹੋ ਗਏ ਆ। ਆ ਥੱਲੇ ਇੱਧਰ ਡਿੱਗੇ ਪਏ ਐ, ਕਾਣੇ ਕਰ ਕਰ ਸਿੱਟੀ ਜਾਂਦੇ ਆ। ਆ ਔਲਿਆਂ ਦੇ ਬੂਟੇ ਗਾਂਹੜੀ ਨੂੰ ਸ਼ਾਇਦ ਇਹਨਾਂ ਨੂੰ ਫਲ ਲੱਗੇ। ਆ ਟਮਾਟਰ ਆ, ਇਹਨਾਂ ਨੂੰ ਵੀ ਫਲ ਤਾਂ ਲੱਗਿਆ ਵਾ ਵੇ। ਇਹ ਕਿੰਨੂ ਆਗੇ, ਆ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਇਹਨੂੰ ਵੀ ਲੱਗੇ ਵੇ ਆ, ਸ਼ਾਇਦ ਐਤਕੀ ਲੱਗ ਜਾਣ, ਐਤਕੀ ਨਾ ਲੱਗੇ ਗਾਂਹ। ਆ ਆਪਣਾ ਆੜੂਆਂ ਦਾ ਬੂਟਾ ਏ, ਇਹਦੇ ਤੇ ਵੀ ਕਾਟੋ ਚੜਦੀ ਸੀ, ਇਸ ਕਰਕੇ ਇਹਦੇ ਤੇ ਚਾਨਣੀ ਦਿੱਤੀ ਵੀ ਆ। ਦੇਖ ਆ ਮੰਮੀ ਲਾਲ ਹੋਏ ਪਏ ਆਗੇ ਪੂਰੇ।
ਆ ਦੇਖ ਸਕਦੇ ਹੋ, ਬਹੁਤ ਵਧੀਆ ਗੇ। ਇਹ ਛੇਤੀ ਡਿੱਗੇ ਨਹੀਂ ਕਿਉਂਕਿ ਇਹ ਟਾਹਣੀਆਂ ਨਾਲ ਕਰੜੇ ਹੋ ਕੇ ਲੱਗੇ ਵੇ ਸੀਗੇ। ਕਿਆ ਗਿਆ ਸੰਬਾ ਲਾਉਂਦੇ ਆ ਕਿਸੇ ਦਿਨ ਆਪਾਂ ਡਾਹਣਾ ਜਾ। ਆਹ ਆਲੂ ਬੁਖਾਰਿਆਂ ਦਾ ਬੂਟਾ, ਇਹਨੂੰ ਵੀ ਅਗਲੀ ਵਾਰੀ ਨੂੰ ਲੱਗਣ ਲੱਗ ਜਾਣਗੇ। ਇਧਰ ਆ ਬਾਪੂ ਫਿਰਦਾ ਜਿਹਦੇ ਗੰਢੇ ਬੀਜੇ ਵੇ ਆ, ਦੇਖ ਸਕਦੇ ਹੋ। ਇੱਧਰ ਆਪਣਾ ਰੋਕੀ। ਅੱਜ ਤਾਂ ਆਪਾਂ ਦੋ ਚੀਜ਼ਾਂ ਲਿਆ। ਚਲੋ ਮਿਲਦੇ ਹਾਂ ਅਗਲੇ ਵਲੌਗ ਚ, ਉਦੋਂ ਤੱਕ ਓਕੇ ਬਾਏ। ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵਲੌਗ 'ਚ।